ਬਾਪੂ ਜੀ, ਕੀ ਨਾਂ ਹੈ ਤੇ
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਨਾਂ ਜੀ ਬੇਟੇ ਦਾ ਜੀ ਤੇ ਜਿਹੜੀ ਘਟਨਾ?
ਬੇਟੇ ਦਾ ਨਾਂ ਕਮਲਜੀਤ ਸਿੰਘ ਹੈ।
ਕੀ ਘਟਨਾ ਹੋਈ ਹੈ ਜਿਹੜੀ ਉੱਥੇ ਸਰ?
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਤੇ ਮੈਨੂੰ ਤਾਂ 8:30 ਵਜੇ ਮੈਂ ਫੋਨ ਲਾਇਆ ਜੀ ਉਹਨੂੰ। ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਤੇ ਮੈਨੂੰ 8:30 ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਤੇ ਉਦੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ ਤੇ ਗਿਆ ਸੀਗਾ ਜੀ, ਤੇ ਉਹ ਉੱਥੇ ਗਿਆ ਜੀ ਤੇ ਉਹਨੂੰ ਲੈ ਕੇ ਤੇ ਆ ਗਿਆ ਜੀ।
ਹੂੰ।
ਤੇ ਉਹ ਉਹਨੂੰ ਛੱਡ ਕੇ ਜੀ ਤੇ ਇਹ ਕਮਲਜੀਤ ਗੱਡੀ ਲੈ ਕੇ ਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਤੇ ਰਾਹ 'ਚ ਹੋਟਲ ਤੇ ਕੌਫੀ ਪੀਤੇ, ਉਦੋਂ ਬਾਅਦ ਨਹੀਂ ਪਤਾ।
ਹੂੰ ਹੂੰ।
ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡਾ ਪਰਿਵਾਰ ਕੀ ਕੰਮ ਕਰਦਾ?
ਅਸੀਂ ਤਾਂ ਜੀ ਦੂਜਾ ਆਹ ਮਈਆਂ ਮੁਈਆਂ ਤੇ ਹੀ ਗੁਜ਼ਾਰਾ ਕਰੀ ਜਾਂਦੇ ਜੀ, ਤਿੰਨ ਚਾਰ।
ਖੇਤੀਬਾੜੀ ਕਰ।
ਹਾਂਜੀ, ਤੇ ਖੇਤੀ ਇੱਕ ਕਿੱਲਾ ਹੀ, ਉਹ ਠੇਕੇ ਠੁਕੇ ਤੇ ਦੇ ਦਿੰਦੇ ਜੀ,
ਹੂੰ।
ਅੱਛਾ।
ਪਾਣੀ ਘੱਟ ਹੋਣ ਕਰਕੇ।
ਹੂੰ।
ਮੁੰਡਾ ਕੀ ਕੰਮ ਕਰਦਾ ਸੀ?
ਕੀ
ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ ਸੀ ਕਮਲ ਨੂੰ ਉੱਥੇ ਕੈਨੇਡਾ ਗਏ ਹੋਏ ਤੇ ਕਿਹੜੀ
ਤੇ 3 ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ।
ਮੌਂਟਰੀਅਲ ਗਿਆ ਸੀ, ਸਟੱਡੀ ਬੇਸ ਤੇ ਗਿਆ ਸੀ?
ਹਾਂਜੀ, ਸਟੱਡੀ ਬੇਸ ਤੇ ਗਿਆ ਸੀ।
ਹੁਣ ਕਿੰਨਾ ਸਮਾਂ ਪਹਿਲਾਂ ਵਾਪਸ ਆਇਆ ਸੀ?
ਹੁਣ 3 ਸਾਲਾਂ ਬਾਅਦ ਹੀ ਆਇਆ ਸੀਗਾ ਜੀ, 2 ਮਹੀਨੇ ਲੱਗ ਗਿਆ ਜੀ।
ਹੂੰ। 2 ਮਹੀਨੇ ਲਾ ਕੇ।
ਹਾਂਜੀ ਹਾਂ।
ਤੁਹਾਨੂੰ ਇਸ ਦੀ ਖਬਰ ਕਦੋਂ ਪ੍ਰਾਪਤ ਹੋਈ ਹੈ ਵੀ ਉਸ ਦਾ ਨਾਲ ਆਹ ਘਟਨਾ ਵਾਪਰ ਗਈ ਹੈ?
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਕੱਲ੍ਹ ਸੁਬਹ ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੋ ਗੱਲ ਆਨੇ ਵੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਤੇ ਅਸੀਂ ਉਹਦਾ ਸੰਸਕਾਰ।
ਹੂੰ ਹੂੰ।